ਸਤਿ ਸ਼੍ਰੀ ਅਕਾਲ ਜੀ। ਮੈਂ ਸਤਨਾਮ ਸਿੰਘ ਗਿੱਲ, ਪੰਜਾਬ ਪ੍ਰਧਾਨ, ਘੱਟ ਗਿਣਤੀ ਲੋਕ ਭਲਾਈ ਸੰਸਥਾ, ਅੱਜ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੀ ਸਮੁੱਚੀ ਆਵਾਮ, ਅਫਸਰਸ਼ਾਹੀ ਔਰ ਵੱਖ-ਵੱਖ ਜਥੇਬੰਦੀਆਂ, ਪੋਲੀਟੀਕਲ ਪਾਰਟੀਆਂ ਦੇ ਨੋਟਿਸ 'ਚ ਲਿਆਉਣਾ ਚਾਹੁੰਦਾ ਵਾਂ, ਖਾਸ ਕਰਕੇ ਮਾਪਿਆਂ ਦੇ, ਵੀ ਮੇਰੀ ਸ਼ਿਕਾਇਤ ਦੇ ਉੱਤੇ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ ਡਾਇਰੈਕਟਰ ਐਜੂਕੇਸ਼ਨ ਸੈਕੰਡਰੀ ਨੂੰ ਨੋਟਿਸ ਜਾਰੀ ਕਰਕੇ ਨਿਰਦੇਸ਼ ਦਿੱਤੇ ਹਨ ਵੀ ਜਿਹੜੇ ਵੀ ਸਕੂਲ ਪੰਜਾਬ ਸਰਕਾਰ ਦੇ ਕਾਇਦੇ ਕਾਨੂੰਨ ਦੀ ਉਲੰਘਣਾ ਕਰਦੇ ਆ ਰਹੇ ਆ, ਜਿਨ੍ਹਾਂ ਦੇ ਕੋਲ ਮਾਨਤਾ ਨਹੀਂ ਆ, ਜਿਨ੍ਹਾਂ ਦੇ ਕੋਲ ਚੁਣਿੰਦਾ ਵਿਸ਼ਿਆਂ ਦੀ ਮਾਨਤਾ ਨਹੀਂ ਹੈਗੀ, ਜਿਨ੍ਹਾਂ ਸਕੂਲਾਂ ਦੇ ਖਿਲਾਫ ਵਿਭਾਗੀ ਇਨਕੁਆਇਰੀਆਂ ਚੱਲ ਰਹੀਆਂ ਵਾ ਜਾਂ ਕੋਰਟ ਕੇਸ ਚੱਲ ਰਹੇ ਨੇ, ਜਾਂ ਜਿਹੜੇ ਪੰਚਾਇਤੀ ਜ਼ਮੀਨਾਂ ਤੇ, ਸ਼ਾਮਲਾਟ ਜ਼ਮੀਨਾਂ ਤੇ ਲੈਂਡ ਡਿਸਪਿਊਟ ਨਾਲ ਕੰਸਰਨ ਸਕੂਲਸ ਨੇ, ਐਫੀਲੀਏਟਡ ਸਕੂਲ, ਉਹਨਾਂ ਨੂੰ ਲਿਸਟਡ ਕਰਨ ਦੇ ਲਈ ਜਿਹੜਾ ਵਾ ਡਾਇਰੈਕਟਰ ਐਜੂਕੇਸ਼ਨ ਸੈਕੰਡਰੀ ਨੂੰ ਉਹਨਾਂ ਨੇ ਹਾਇਰ ਕੀਤਾ, ਡਿਪਿਊਟ ਕੀਤਾ। ਔਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਔਰ ਲੈਟਰ ਲਿਖ ਕੇ ਵੀ ਡਾਇਰੈਕਟਰ ਐਜੂਕੇਸ਼ਨ ਸੈਕੰਡਰੀ ਨੂੰ ਉਹਨਾਂ ਕੋਲ ਮੰਗ ਕਰਦਾ ਜਨ ਹਿੱਤ 'ਚ ਵੀ ਇੱਕ ਸਿੱਟ ਬਣਾ ਦਿੱਤੀ ਜਾਵੇ, ਜਿਹਦੇ ਵਿੱਚ ਈਡੀ ਦੇ ਆਫੀਸਰ, ਐਸਪੀ, ਤਹਿਸੀਲਦਾਰ, ਆਰਟੀਆਈ ਐਕਟਿਵਿਸਟ, ਸੋਸ਼ਲਿਸਟ ਔਰ ਸਮਾਜ ਸੇਵੀ ਆਧਾਰਿਤ ਜਿਹੜੀ ਆ ਪੜਤਾਲੀਆ ਟੀਮ ਬਣਾ ਕੇ ਔਰ ਇਹ ਜਿਹੜੀ ਆ ਸਕੂਲਾਂ ਨੂੰ ਵੈਰੀਫਾਈ ਕੀਤਾ ਜਾਵੇ ਔਰ ਐਗਜ਼ਾਮੀਨੇਸ਼ਨ ਜਿਹੜੀ ਰਿਪੋਰਟ ਆ ਉਹ ਟਾਈਮ ਬਾਉਂਡ, ਜਿਵੇਂ ਚ ਡਾਇਰੈਕਸ਼ਨ ਦਿੱਤੀ ਆ, ਟਾਈਮ ਬਾਉਂਡ ਕਰਕੇ ਇਹ ਜਿਹੜਾ ਸਪੈਸ਼ਲ ਕਿਹਾ ਵੀ ਪ੍ਰਾਰਥੀ ਨੂੰ ਸਿੱਟਾ ਰਿਪੋਰਟ ਦਿੱਤੀ ਜਾਵੇ ਤਾਂ ਕਿ 3 ਕਰੋੜ ਲੋਕਾਂ ਔਰ ਮਾਪਿਆਂ ਦੇ ਨਾਲ ਇਨਸਾਫ ਹੋ ਸਕੇ। ਜੇਕਰ ਇਹ ਇਮਾਨਦਾਰੀ ਦੇ ਨਾਲ ਡਾਇਰੈਕਟਰ ਐਜੂਕੇਸ਼ਨ ਸੈਕੰਡਰੀ ਇਨਕੁਆਇਰੀ ਕਰਕੇ ਸਿੱਟਾ ਰਿਪੋਰਟ ਦਿੰਦੇ ਨੇ, ਜਿੰਨਾ ਵੀ ਪੈਸਾ ਮਾਪਿਆਂ ਦਾ, 3 ਕਰੋੜ ਮਾਪਿਆਂ ਦਾ ਇਹਨਾਂ ਸਕੂਲਾਂ ਨੇ ਵਸੂਲਿਆ, ਉਹ ਪੰਜਾਬ ਸਰਕਾਰ ਦੇ ਸਰਕਾਰੀ ਖਜ਼ਾਨੇ 'ਚ ਰਿਫੰਡ ਹੋਣ ਦੇ ਜਿਹੜੇ ਆ ਸੰਭਾਵਨਾ ਪੈਦਾ ਹੋਏਗੀ। ਸੋ ਮੇਰੀ ਬੇਨਤੀ ਆ, ਪੇਰੈਂਟਸ, ਜਥੇਬੰਦੀਆਂ ਔਰ ਵੱਖ-ਵੱਖ ਪੋਲੀਟੀਕਲ ਪਾਰਟੀਆਂ ਇਸ ਮਸਲੇ ਤੇ, ਇਸ ਲੜਾਈ ਵਿੱਚ ਮੇਰਾ ਸਮਰਥਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।